ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਡੋਗਰਾ ਸਾਜ਼ਿਸ਼ ਅਤੇ ਅੰਗਰੇਜ਼ਾਂ ਤੇ ਸਿੰਘਾਂ ਦੇ ਜੰਗ, ਜ਼ਬਾਨੀ BABA TEGA SINGH। ਸਮਰਪਣ। ਇਹ ਪੁਸਤਕ ਮੈਂ ਆਪਣੇ ਮਿੱਤਰ ਸਵਰਗੀ sardar ਹਰਬੰਸ ਸਿੰਘ ਜੀ ਅਟਾਰੀ ਦੀ ਸੇਵਾ ਵਿੱਚ ਸਮਰਪਣ ਕਰਦਾ ਹਾਂ, ਜਿਨ੍ਹਾਂ ਦੇ ਮਨ ਵਿੱਚ ਆਪਣੇ ਦਾਦਾ ਸ਼ਹੀਦ sardar ਸ਼ਾਮ ਸਿੰਘ ਜੀ ਅਟਾਰੀ ਵਾਲੇ ਦੀ ਅਣਖ, ਸਿੱਖੀ ਸ਼ਾਨ, ਕੁਰਬਾਨੀ, ਆਜ਼ਾਦੀ ਦੀ ਰੂਹ ਤੇ ਨਿਰਭੈਤਾ ਦਾ ਅੰਸ਼ ਇਸ ਗੁਲਾਮੀ ਦੇ ਜ਼ਮਾਨੇ ਵਿੱਚ ਵੀ ਝਲਕ ਮਾਰਦਾ ਰਿਹਾ। ਤਾਰਾ ਸਿੰਘ। ਭੂਮਿਕਾ। ਇਸ ਪੁਸਤਕ ਦੇ ਲਿਖਣ ਦਾ ਅਸਲ ਮੰਤਵ ਸਿੱਖਾਂ ਤੇ ਅੰਗਰੇਜ਼ਾਂ ਦੇ ਜੰਗਾਂ ਦਾ ਵਿਸਥਾਰ ਲਿਖਣਾ ਹੈ। ਇਹ ਵਿਸਥਾਰ ਮੈਨੂੰ ਕਿਸੇ ਦੇਸੀ ਜ਼ਬਾਨ ਦੀ ਪੁਸਤਕ ਵਿੱਚ ਲਿਖਿਆ ਨਹੀਂ ਲੱਭਾ, ਕੇਵਲ ਅੰਗਰੇਜ਼ੀ ਪੁਸਤਕਾਂ ਵਿੱਚ ਹੀ ਲਿਖਿਆ ਹੋਇਆ ਲੱਭਾ ਹੈ ਤੇ ਜਾਂ BABA TEGA SINGH ਜੀ ਦੀ ਜ਼ਬਾਨੀ ਸੁਣਿਆ ਸੀ। ਸਾਡੇ ਪੁਰਾਣੇ ਲਿਖਾਰੀਆਂ ਨੇ ਤਾਂ ਤੋਪਾਂ ਚੱਲਣ, ਤਲਵਾਰਾਂ ਚਮਕਣ ਤੇ ਬੰਦੂਕਾਂ ਲਿਸ਼ਕਣ ਆਦਿਕ ਦੇ ਅਲੰਕਾਰ ਵਰਣਨ ਉੱਤੇ ਹੀ ਸਾਰਾ ਜ਼ੋਰ ਲਾ ਛੱਡਿਆ ਹੈ ਤੇ ਇਹ ਨਹੀਂ ਦੱਸਿਆ ਕਿ ਜੰਗ ਕਿਸ ਤਰ੍ਹਾਂ ਮਚਿਆ, ਕਿਹੜੇ ਪਾਸੇ ਵੱਲੋਂ ਜ਼ੋਰ ਪਿਆ, ਕੌਣ ਪਿੱਛੇ ਹਟਿਆ ਤੇ ਆਖ਼ਰ ਕਿਸ ਤਰ੍ਹਾਂ ਹਾਰ ਜਿੱਤ ਹੋਈ। ਇਸ ਕਰਕੇ ਇਸ ਪੁਸਤਕ ਦੇ ਲਿਖਣ ਦੀ ਮੈਨੂੰ ਜ਼ਰੂਰਤ ਮਹਿਸੂਸ ਹੋਈ ਸੀ। ਪਰ ਇਹ ਹਾਲ ਲਿਖਦੇ ਹੋਏ ਸਿੰਘਾਂ ਦੇ ਰਾਜ ਪ੍ਰਬੰਧ ਤੇ ਇੰਤਜ਼ਾਮ ਉੱਤੇ ਵੀ ਲਿਖਣਾ ਜ਼ਰੂਰੀ ਸਮਝ ਕੇ ਉਹ ਵੀ ਇਸ ਪੁਸਤਕ ਵਿੱਚ ਲੈ ਆਂਦਾ ਹੈ। ਪੁਰਾਣੇ ਸਿੰਘਾਂ ਦੇ ਚਾਲ ਚਲਨ, ਉਹਨਾਂ ਦੀ ਸੂਰਬੀਰਤਾ ਤੇ ਉਹਨਾਂ ਦੇ ਰਹਿਣ ਬਹਿਣ ਦੇ ਤਰੀਕੇ ਤੇ ਸਿੱਖਾਂ ਦੇ ਸਮੇਂ ਵਿੱਚ ਦੇਸ਼ ਦੀ ਹਾਲਤ ਇਸ ਪੁਸਤਕ ਦੇ ਪੜ੍ਹਨ ਤੋਂ ਕੁਝ ਸਮਝ ਪੈ ਜਾਵੇਗੀ। ਨਾਲ ਹੀ ਇਹ ਪਤਾ ਲੱਗ ਜਾਵੇਗਾ ਕਿ ਸਿੱਖ ਫੌਜ ਦੇ ਟਾਕਰੇ ਦੀ ਫੌਜ ਉਸ ਵੇਲੇ ਦੁਨੀਆ ਵਿੱਚ ਕੋਈ ਨਹੀਂ ਸੀ ਤੇ ਸਿੱਖਾਂ ਦੇ ਹਾਰਨ ਦਾ ਕਾਰਨ ਕੇਵਲ ਡੋਗਰਿਆਂ ਤੇ ਹੋਰ ਸਰਦਾਰਾਂ ਦੀ ਗੱਦਾਰੀ ਤੇ ਅੰਗਰੇਜ਼ਾਂ ਨਾਲ ਗੁਪਤ ਸਾਜ਼ ਬਾਜ਼ ਸੀ। ਦਾਸ ਤਾਰਾ ਸਿੰਘ ਮਾਸਟਰ। ਟਪਲਾ ਨਾ ਲੱਗੇ, ਮਤਲਬ ਭੁਲੇਖਾ ਨਾ ਲੱਗੇ। ਮੈਨੂੰ ਕਈ ਸੱਜਣਾਂ ਨੇ ਕਿਹਾ ਹੈ ਕਿ BABA TEGA SINGH ਜੀ ਦੇ ਕਥਨ ਤੋਂ ਤਾਂ ਇਉਂ ਭਾਸਦਾ ਹੈ ਕਿ ਮਹਾਰਾਣੀ ਜਿੰਦ ਕੌਰ ਨੇ ਅੰਗਰੇਜ਼ਾਂ ਨਾਲ ਸਿੱਖ ਫੌਜ ਨੂੰ ਮਰਵਾਉਣ ਦੀ ਸਾਜ਼ਿਸ਼ ਕੀਤੀ ਤੇ ਇਸ ਸਾਜ਼ਿਸ਼ ਦਾ ਨਤੀਜਾ ਉਹਦੀ ਆਪਣੀ ਤਬਾਹੀ ਵੀ ਨਿਕਲਿਆ। ਪਰ ਇਤਿਹਾਸ ਦੀ ਠੀਕ ਖੋਜ ਤੋਂ ਪਤਾ ਲੱਗਦਾ ਹੈ ਕਿ ਇਹ ਗੱਲ ਗਲਤ ਹੈ। ਰਾਣੀ ਜਿੰਦ ਕੌਰ ਨੇ ਸਿੱਖ ਰਾਜ ਨੂੰ ਕਾਇਮ ਰੱਖਣ ਲਈ ਹਰ ਸਮੇਂ ਪੂਰਾ ਯਤਨ ਕੀਤਾ ਤੇ ਆਪਣੇ ਆਪ ਨੂੰ ਹਰ ਖ਼ਤਰੇ ਵਿੱਚ ਪਾਇਆ। ਇਹ ਭੁੱਲ ਠੀਕ ਕਰਨੀ ਚਾਹੀਦੀ ਹੈ।
ਮੇਰਾ ਜਵਾਬ ਇਹ ਹੈ ਕਿ ਉਹਨਾਂ ਸੱਜਣਾਂ ਦਾ ਕਥਨ ਠੀਕ ਹੈ। ਰਾਣੀ ਜਿੰਦ ਕੌਰ ਨੇ ਸਿੱਖ ਫ਼ੌਜ ਨਾਲ ਕੋਈ ਧ੍ਰੋਹ ਨਹੀਂ ਸੀ ਕੀਤਾ। ਇਹ ਧ੍ਰੋਹ ਕਰਨ ਵਾਲੇ ਹੋਰ ਗੱਦਾਰ ਸਨ। ਪਰ ਉਹਨਾਂ ਗੱਦਾਰਾਂ ਨੇ ਅਜਿਹੀ ਚਲਾਕੀ ਕੀਤੀ ਸੀ ਕਿ ਫ਼ੌਜ ਦੇ ਸਿਪਾਹੀਆਂ ਵਿੱਚ ਤੇ ਆਮ ਲੋਕਾਂ ਵਿੱਚ ਇਹ ਖ਼ਿਆਲ ਖਿੱਲਰ ਗਿਆ ਸੀ ਕਿ ਫ਼ੌਜ ਨੂੰ ਸਰ੍ਹੋਂ ਭੇਜਣ ਵਾਲੀ ਰਾਣੀ ਹੀ ਸੀ। ਭਾਵੇਂ ਇਹ ਗੱਲ ਗ਼ਲਤ ਸੀ, ਪਰ BABA TEGA SINGH ਜੀ ਨੂੰ ਵੀ ਇਹੋ ਨਿਸ਼ਚਾ ਸੀ ਤੇ ਉਹਨਾਂ ਮੈਨੂੰ ਇਹੋ ਕਿਹਾ ਸੀ। ਇਸ ਲਈ ਭਾਵੇਂ BABA TEGA SINGH ਜੀ ਦਾ ਇਹ ਕਥਨ ਗ਼ਲਤ ਹੈ, ਪਰ ਮੈਨੂੰ ਉਹਨਾਂ ਦੀ ਜ਼ਬਾਨੀ ਤਾਂ ਉਹੋ ਹੀ ਲਿਖਣਾ ਚਾਹੀਦਾ ਹੈ ਜੋ ਉਹ ਕਿਹਾ ਕਰਦੇ ਸਨ। ਤਾਰਾ ਸਿੰਘ ਮਾਸਟਰ। ਮੇਰੇ ਪਿਤਾ master Tara Singh ਜੀ ਵਾਸਤੇ ਧਰਮ ਦੀ ਪਾਲਣਾ ਹੀ ਜ਼ਿੰਦਗੀ ਦਾ ਮੁੱਖ ਨਿਸ਼ਾਨਾ ਸੀ। ਉਹ ਕਹਿੰਦੇ ਸੀ, ਮੇਰੇ ਵਾਸਤੇ ਸਿੱਖੀ ਅੱਵਲ, ਸਿੱਖੀ ਦੋਮ ਤੇ ਸਿੱਖੀ ਹੀ ਸਭ ਕੁਝ ਹੈ। ਉਹਨਾਂ ਦੀ ਜ਼ਿੰਦਗੀ ਦਾ ਉਦੇਸ਼ ਹੀ ਧਰਮ ਦੀ ਪੂਰਤੀ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਉਹ ਕਹਿੰਦੇ ਹੁੰਦੇ ਸਨ, ਖਾਣਾ ਜਿਊਣ ਵਾਸਤੇ ਜ਼ਰੂਰੀ ਹੈ, ਪਰ ਜਿਊਣਾ ਕਿਸੇ ਆਸੇ ਵਾਸਤੇ ਹੈ, ਨਾ ਕਿ ਜਿਊਣਾ ਖਾਣ ਵਾਸਤੇ ਹੈ। ਇਹੋ ਹੀ ਕਾਰਨ ਸੀ ਕਿ ਦੁਨੀਆ ਦਾ ਕੋਈ ਲਾਲਚ ਉਹਨਾਂ ਨੂੰ ਆਪਣਾ ਧਾਰਮਿਕ ਜੀਵਨ ਬਤੀਤ ਕਰਨ ਤੋਂ ਤਿੜਕਾ ਨਹੀਂ ਸਕਿਆ। ਇਹ ਠੀਕ ਹੈ ਕਿ ਪਿਤਾ ਜੀ ਨੇ ਆਪਣੀ ਜ਼ਿੰਦਗੀ ਦਾ ਕਾਫ਼ੀ ਹਿੱਸਾ ਰਾਜਸੀ ਕੰਮਾਂ ਵਿੱਚ ਲੰਘਾਇਆ, ਪਰ ਉਹਨਾਂ ਦੇ ਧਰਮ ਨੇ ਉਹਨਾਂ ਨੂੰ ਰਾਜਨੀਤੀ ਵਿੱਚ ਲਿਆਉਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਆਪ ਤੇ ਆਪਣੇ ਲਈ ਸਕੂਲ ਅਧਿਆਪਕ ਦਾ ਕਿੱਤਾ ਹੀ ਚੁਣਿਆ ਸੀ, ਕਿਉਂਕਿ ਸਕੂਲ ਅਧਿਆਪਕ ਬੱਚਿਆਂ ਦੇ ਜੀਵਨ ਭਵਿੱਖ ਉੱਤੇ ਕਾਫ਼ੀ ਪ੍ਰਭਾਵਕ ਹੋ ਸਕਦਾ ਹੈ ਤੇ ਉਹਨਾਂ ਨੂੰ ਧਰਮੀ ਬਣਨ ਲਈ ਪ੍ਰੇਰ ਸਕਦਾ ਹੈ। ਪਿਤਾ ਜੀ ਨੇ ਪਹਿਲੀ ਵਾਰ ਗੁਰਦੁਆਰਾ ਸੁਧਾਰ ਲਹਿਰ ਵਿੱਚ ਹਿੱਸਾ ਲਿਆ ਸੀ, ਜੋ ਕਿ ਕੇਵਲ ਇੱਕ ਧਾਰਮਿਕ ਲਹਿਰ ਸੀ। ਪਰ ਵਕਤ ਦੀ ਹਕੂਮਤ ਨੇ ਇਸ ਲਹਿਰ ਨੂੰ ਵੀ ਕੁਚਲਣਾ ਚਾਹਿਆ, ਜਿਸ ਤੋਂ ਪਿਤਾ ਜੀ ਦਾ ਰਾਜਸੀ ਜੀਵਨ ਆਰੰਭ ਹੋਇਆ। ਉਹ ਅਖੀਰ ਤੀਕ ਇਹੋ ਕਹਿੰਦੇ ਹੁੰਦੇ ਸਨ ਕਿ ਧਰਮ ਲਈ ਲੜਨਾ ਹੀ ਮੁੱਖ ਧਰਮ ਹੈ ਤੇ ਉਹ ਹੀ ਮੈਂ ਕਰ ਰਿਹਾ ਹਾਂ। ਪਿਤਾ ਜੀ ਦਾ ਧਰਮ ਬਾਰੇ ਦ੍ਰਿਸ਼ਟੀਕੋਣ ਕਾਫ਼ੀ ਵਿਸ਼ਾਲ ਸੀ। ਉਹਨਾਂ ਦੇ ਵਿਚਾਰਾਂ ਅਨੁਸਾਰ ਖਾਲਸਾ ਪੰਥ ਇੱਕ ਧਰਮ ਰੱਖਿਅਕ ਫ਼ੌਜ ਹੈ। ਹਰ ਸਿੱਖ ਦਾ ਫ਼ਰਜ਼ ਹੈ ਧਰਮ ਖਾਤਰ ਲੜਨਾ, ਹਰ ਉਸ ਧਰਮ ਖਾਤਰ ਲੜਨਾ ਜਿਸ ਉੱਤੇ ਧੱਕਾ ਹੁੰਦਾ ਹੋਵੇ। ਉਹ ਆਪ ਆਖਿਆ ਕਰਦੇ ਸਨ ਕਿ ਅਸੀਂ ਉਸ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹਾਂ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਸੀਸ ਦਿੱਤਾ।
ਐਸੇ ਧਰਮ ਦੀ ਰੱਖਿਆ ਲਈ ਜਿਸ ਵਿੱਚ ਉਹ ਆਪ ਯਕੀਨ ਨਹੀਂ ਸਨ ਰੱਖਦੇ। ਮੈਂ ਉਹਨਾਂ ਨੂੰ ਇੱਕ ਵਾਰ ਪੁੱਛਿਆ ਸੀ ਕਿ ਜੇ ਸਿੱਖਾਂ ਦਾ ਰਾਜ ਹੋ ਜਾਵੇ ਤੇ ਸਿੱਖ ਦੂਜੇ ਧਰਮ ਵਾਲਿਆਂ ਉੱਤੇ ਧੱਕਾ ਕਰਨ ਤਾਂ ਫਿਰ ਤੁਸੀਂ ਕੀ ਕਰੋਗੇ? ਉਹਨਾਂ ਨੇ ਝੱਟ ਜਵਾਬ ਦਿੱਤਾ ਕਿ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੋਵੇਗਾ, ਮੈਂ ਉਹਨਾਂ ਨਾਲ ਰਲ ਕੇ ਸਿੱਖਾਂ ਦੇ ਖ਼ਿਲਾਫ਼ ਲੜਾਂਗਾ, ਕਿਉਂਕਿ ਇਸੇ ਵਿੱਚ ਸਿੱਖੀ ਹੈ। ਸਿੱਖੀ ਦੀ ਪ੍ਰਫੁੱਲਤਾ ਲਈ ਸਿੱਖ ਰਾਜ ਚਾਹੀਦਾ ਹੈ, ਨਾ ਕਿ ਸਿੱਖੀ ਨੂੰ ਢਾਹ ਲਾਉਣ ਲਈ। ਜ਼ਿੰਦਗੀ ਦਾ ਮੁੱਖ ਨਿਸ਼ਾਨਾ ਧਰਮ ਹੈ ਤਾਂ ਜ਼ਿੰਦਗੀ ਦਾ ਹਰ ਪਹਿਲੂ ਉਸਦੇ ਆਲੇ-ਦੁਆਲੇ ਘੁੰਮਣਾ ਚਾਹੀਦਾ ਹੈ। ਸੋ ਸਾਹਿਤ ਵੀ ਇਸ ਆਸ਼ੇ ਦੀ ਪੂਰਤੀ ਲਈ ਸਹਾਇਕ ਹੋਣਾ ਚਾਹੀਦਾ ਹੈ। ਪਿਤਾ ਜੀ ਇਸ ਨਜ਼ਰੀਏ ਨੂੰ ਕਦੀ ਸਵੀਕਾਰ ਕਰਨ ਨੂੰ ਤਿਆਰ ਨਹੀਂ ਸਨ ਕਿ ਸਾਹਿਤ ਜ਼ਿੰਦਗੀ ਦਾ ਇੱਕ ਪ੍ਰਤੀਬਿੰਬ ਹੈ ਤੇ ਜ਼ਿੰਦਗੀ ਦੀਆਂ ਸੱਚਾਈਆਂ ਨੂੰ ਉਘੇੜਨਾ ਹੀ ਇਸਦਾ ਮੁੱਖ ਪ੍ਰਯੋਗ ਹੈ। ਜ਼ਿੰਦਗੀ ਦੀ ਹਰ ਸੱਚਾਈ, ਭਾਵੇਂ ਉਹ ਮਨੁੱਖ ਦੀ ਪਸ਼ੂ ਬ੍ਰਿਤੀ ਤੇ ਭਾਵੇਂ ਮਨੁੱਖ ਦੀ ਦੇਵ ਬ੍ਰਿਤੀ ਦੀ ਪ੍ਰਗਟਾਓ ਹੈ, ਸਾਹਿਤ ਦਾ ਅਨਿੱਖੜਵਾਂ ਅੰਗ ਹੈ। ਪਿਤਾ ਜੀ ਦੀ ਦਿਲੀ ਚਾਅ ਹੁੰਦੀ ਸੀ ਕਿ ਸਾਹਿਤ ਉਹ ਹੋਣਾ ਚਾਹੀਦਾ ਹੈ ਜਿਸ ਵਿੱਚ ਚੰਗੇਰਾ ਧਾਰਮਿਕ ਜੀਵਨ ਜਿਉਣ ਦੀ ਪ੍ਰੇਰਨਾ ਮਿਲੇ। ਇਹੋ ਹੀ ਕਾਰਨ ਸੀ ਕਿ ਪਿਤਾ ਜੀ ਆਧੁਨਿਕ ਰੁਮਾਂਸ ਭਰੇ ਪੰਜਾਬੀ ਸਾਹਿਤ ਦੇ ਸਖ਼ਤ ਖ਼ਿਲਾਫ਼ ਹੁੰਦੇ ਸਨ, ਕਿਉਂਕਿ ਇਹੋ ਜਿਹਾ ਸਾਹਿਤ ਨੌਜਵਾਨਾਂ ਵਿੱਚ ਕਾਮ-ਚੇਸ਼ਟਾ ਵਧਾਉਣ ਦਾ ਸਾਧਨ ਬਣ ਸਕਦਾ ਹੈ। ਪੰਜਾਬੀ ਵਿੱਚ ਰੁਮਾਂਸ ਭਰਿਆ ਸਾਹਿਤ ਪਿਛਲੇ 25-30 ਸਾਲ ਤੋਂ ਹੀ ਜ਼ਿਆਦਾ ਤੇਜ਼ੀ ਨਾਲ ਸ਼ੁਰੂ ਹੋਇਆ ਹੈ। ਇਹੋ ਜਿਹਾ ਸਾਹਿਤ ਸ਼ੁਰੂ ਹੀ ਹੋਇਆ ਸੀ ਕਿ ਉਸਦੇ ਉਲਟੇ ਅਸਰ ਨੇ ਪਿਤਾ ਜੀ ਨੂੰ ਇਹ ਨਾਵਲ BABA TEGA SINGH ਲਿਖਣ ਲਈ ਪ੍ਰੇਰਿਆ, ਜਿਸ ਵਿੱਚ ਸਿੱਖੀ ਚਲਨ ਤੇ ਸਿੱਖੀ ਉਦੇਸ਼ ਨੂੰ ਦ੍ਰਿੜ ਕਰਨ ਦੀ ਪ੍ਰੇਰਨਾ ਮਿਲਦੀ ਹੈ। ਇਸ ਨਾਵਲ ਦਾ ਹੀਰੋ ਸਿੱਖ ਰਾਜ ਦਾ ਇੱਕ ਮਾਮੂਲੀ ਸਿਪਾਹੀ BABA TEGA SINGH ਹੈ। BABA TEGA SINGH ਸਾਡੇ ਪਿੰਡ ਦਾ ਹੀ ਇੱਕ ਬਜ਼ੁਰਗ ਸੀ, ਜਿਸ ਕੋਲੋਂ ਪਿਤਾ ਜੀ ਆਪਣੇ ਬਚਪਨ ਵਿੱਚ ਸਿੱਖ ਰਾਜ ਤੇ ਸਿੱਖਾਂ ਦੀਆਂ ਲੜਾਈਆਂ ਬਾਰੇ ਸੁਣਿਆ ਕਰਦੇ ਸਨ। ਪਿਤਾ ਜੀ ਨੂੰ ਸਿੱਖ ਇਤਿਹਾਸ ਵਿੱਚ ਖਾਸ ਦਿਲਚਸਪੀ ਸੀ। ਪੁਰਾਤਨ ਸਿੱਖਾਂ ਦੀਆਂ ਬਹਾਦਰੀਆਂ ਤੇ ਸ਼ਹੀਦੀਆਂ ਪਿਤਾ ਜੀ ਬਚਪਨ ਵਿੱਚ ਬੜੇ ਸ਼ੌਕ ਨਾਲ ਸੁਣਿਆ ਕਰਦੇ ਸਨ। ਪਿਤਾ ਜੀ ਦੱਸਦੇ ਹੁੰਦੇ ਸਨ ਕਿ ਉਹਨਾਂ ਦਾ ਇੱਕ ਮੁਸਲਮਾਨ ਦੋਸਤ ਹੁੰਦਾ ਸੀ, ਜੋ ਉਹਨਾਂ ਨੂੰ ਮੁਸਲਮਾਨ ਸ਼ਹੀਦਾਂ ਦੀਆਂ ਬਹਾਦਰੀ ਭਰੀਆਂ ਕਹਾਣੀਆਂ ਸੁਣਾਇਆ ਕਰਦਾ ਸੀ। ਫਿਰ ਪਿਤਾ ਜੀ ਉਸ ਨੂੰ ਸਿੱਖ ਬਹਾਦਰਾਂ ਦੀਆਂ ਕਹਾਣੀਆਂ ਸੁਣਾਉਂਦੇ ਸਨ, ਜੋ ਕਿ ਇਹਨਾਂ ਨੂੰ ਪਿੰਡ ਦੇ ਗੁਰਦੁਆਰੇ ਵਿੱਚ ਪੰਥ ਪ੍ਰਕਾਸ਼ ਦੀ ਕਥਾ ਤੋਂ ਪਤਾ ਲੱਗਦੀਆਂ ਸਨ। ਸਿੱਖਾਂ ਦੇ ਪੁਰਾਤਨ ਬਹਾਦਰਾਂ ਦੀਆਂ ਬਹਾਦਰੀਆਂ ਤੋਂ ਹੀ ਇਹਨਾਂ ਨੂੰ ਪ੍ਰੇਰਨਾ ਮਿਲੀ ਕਿ ਇਹੋ ਜਿਹੀ ਕੌਮ ਦਾ ਹਿੱਸਾ ਹੀ ਕਿਉਂ ਨਾ ਬਣਿਆ ਜਾਵੇ ਤੇ ਉਹ ਅੰਮ੍ਰਿਤ ਛਕ ਕੇ ਘਰਦਿਆਂ ਦੀ ਮਰਜ਼ੀ ਦੇ ਖ਼ਿਲਾਫ਼ ਸਿੰਘ ਸਜ ਗਏ।
ਇਹ ਨਾਵਲ ਸਿੱਖ ਰਾਜ ਦੇ ਇੱਕ ਫੌਜੀ ਸਿਪਾਹੀ ਦੀ ਬਹਾਦਰੀ ਦੀ ਦਾਸਤਾਨ ਹੈ, ਜਿਸ ਨਾਲ ਹੋਰ ਫੌਜ ਤੇ ਉਸਦੇ ਜਰਨੈਲਾਂ ਦੀ ਬਹਾਦਰੀ ਦਾ ਵੀ ਪਤਾ ਲੱਗਦਾ ਹੈ। ਕੌਮ ਦਾ ਇਤਿਹਾਸ ਹੀ ਉਸਦੀ ਜਾਨ ਹੁੰਦਾ ਹੈ। ਇੱਕ ਬਹਾਦਰ ਪਿਓ ਦੇ ਬਹਾਦਰ ਸਪੂਤ ਆਪਣੇ ਪਿਤਾ ਦੀ ਬਹਾਦਰੀ ਉੱਤੇ ਮਾਣ ਕਰਦੇ ਹਨ ਤੇ ਉਸ ਦੀਆਂ ਪੈੜਾਂ ਉੱਤੇ ਚੱਲਣ ਦਾ ਯਤਨ ਕਰਦੇ ਹਨ। ਜੇਕਰ ਅਸੀਂ ਅੱਜ ਦੇ ਨੌਜਵਾਨਾਂ ਨੂੰ ਆਪਣੇ ਪੁਰਾਤਨ ਬਹਾਦਰ ਬਜ਼ੁਰਗਾਂ ਦੇ ਪਾਏ ਪੂਰਨਿਆਂ 'ਤੇ ਚੱਲਣ ਦੀ ਪ੍ਰੇਰਨਾ ਦੇਣਾ ਚਾਹੁੰਦੇ ਹਾਂ ਤਾਂ ਇਹੋ ਜਿਹੇ ਨਾਵਲ ਬੜੇ ਸਹਾਇਕ ਸਿੱਧ ਹੋ ਸਕਦੇ ਹਨ। ਬੈਰਕਪੁਰ, 12/6/1968। ਰਾਜਿੰਦਰ ਕੌਰ, MA, PhD.